ਇਹ ਨੰਬਰ ਹੈ, ਇਹ ਤੁਸੀਂ ਆਪਣੇ ਮੋਬਾਈਲ ਦੇ ਵਿੱਚ Save ਕਰ ਲਿਓ ਔਰ ਨਸ਼ਾ ਤਸਕਰੀ ਕਿਤੇ ਹੁੰਦੀ ਹੈ, ਕੋਈ ਨਸ਼ਾ ਵੇਚਦਾ ਹੈ, ਤਾਂ ਉਹਦੇ ਖਿਲਾਫ ਤੁਸੀਂ ਸ਼ਿਕਾਇਤ ਇਹਦੇ ਤੇ ਕਰ ਸਕਦੇ ਹੋ।
ਇਹੀ ਮੇਨ ਇੰਪੋਰਟੈਂਟ ਚੀਜ਼ ਹੈ। ਤੁਸੀਂ ਉਹਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ, ਅਸੀਂ ਉਸ ਤੇ ਐਕਸ਼ਨ ਲਵਾਂਗੇ। ਐਕਸ਼ਨ ਲੈਣ ਤੋਂ ਬਾਅਦ ਤੁਹਾਨੂੰ ਰਿਵਰਟ ਬੈਕ ਵੀ ਕਰਾਂਗੇ।
ਹੁਣ ਤੱਕ ਕੁਝ ਲੋਕਾਂ ਨੇ ਸੰਪਰਕ ਕੀਤਾ ਤੁਹਾਡੇ ਨਾਲ, ਕੋਈ ਕੰਪਲੇਂਟਸ ਆਈਆਂ ਜਾਂ ਅਜੇ?
ਕੰਪਲੇਂਟਸ ਰਿਸੀਵ ਹੋ ਰਹੀ ਹੈ। ਜਿਹੜਾ ਨੰਬਰ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਇਸ ਤੇ ਤੁਸੀਂ ਇੱਕ ਹੈਲੋ ਦਾ ਮੈਸੇਜ ਲਿਖੋਗੇ ਤਾਂ ਇਹ ਤੁਹਾਨੂੰ ਪੁੱਛੂਗਾ ਵੀ ਇਹ ਲੈਂਗੁਏਜ, ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਪੰਜਾਬੀ ਜਾਂ English। For the time being ਇਹੀ ਦੋ ਲੈਂਗੁਏਜ ਹੈ। ਕਿਸ ਟਾਈਪ ਦੀ ਅੱਗੇ ਜਾਣਕਾਰੀ ਡਰੱਗ ਸਪਲਾਈ ਬਾਰੇ, ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਤੁਹਾਡੇ ਏਰੀਏ 'ਚ ਕੋਈ ਡਰੱਗ ਸਪਲਾਈ ਕਰਦਾ ਹੈ, ਕੋਈ ਫਲਾਣਾ ਬੰਦਾ ਹੈ ਜਿਹੜਾ ਇਸ ਧੰਦੇ ਦੇ ਵਿੱਚ ਲੱਗਿਆ ਹੈ ਤੇ ਤੁਹਾਡੇ ਏਰੀਆ ਨੂੰ ਖਰਾਬ ਕਰ ਰਿਹਾ, ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ। ਇਹ ਸਿਲੈਕਟ ਕਰਨ ਤੋਂ ਬਾਅਦ ਉਹਦਾ ਨਾਮ ਮੰਗੂਗਾ। ਤੁਸੀਂ ਉਹਦਾ ਨਾਂ ਕੁਝ ਵੀ ਫਿਲ ਕਰਤਾ, ਉਹਦੇ ਫਾਦਰ ਨੇਮ ਤੁਸੀਂ ਫਿਲ ਕਰਤਾ ਤੇ ਉਹਦਾ ਪਤਾ ਮੰਗੂਗਾ ਕਿਹੜੇ ਜ਼ਿਲ੍ਹੇ ਦਾ ਉਹ ਰਹਿਣ ਵਾਲਾ ਹੈ। ਮੈਂ ਇੱਥੇ ਕੋਈ ਵੀ ਇੱਕ ਜ਼ਿਲ੍ਹਾ ਸਿਲੈਕਟ ਕਰ ਲੈਂਦਾ।
ਬੰਦੇ ਨੂੰ ਪਤਾ ਹੁੰਦਾ ਕਿ ਸਾਡੇ ਮੁਹੱਲੇ ਦੇ ਵਿੱਚ ਕੀ ਹੋ ਰਿਹਾ, ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਪਰ ਲੋਕ ਡਰਦੇ ਆ ਕਿ ਕਿਤੇ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜੇ, ਸਾਡੀ ਜਾਣਕਾਰੀ ਨਾ ਪਤਾ ਲੱਗ ਜੇ ਜਾਂ ਪੁਲਿਸ ਨਾ ਦੱਸ ਦੇ ਜਾਂ ਕੋਈ ਹੋਰ ਨਾ ਦੱਸ ਦੇ ਕਿ ਭਾਈ ਕਿਸ ਨੇ ਸ਼ਿਕਾਇਤ ਸਾਡੀ ਕੀਤੀ ਹੈ। ਇਹ ਇਸ ਚੀਜ਼ ਨੂੰ ਲੈ ਕੇ ਤੁਸੀਂ ਸ਼ੋਰ ਕਰਦੇ ਹੋ ਕਿ ਕਿਸੇ ਦੀ ਜਾਣਕਾਰੀ ਨਹੀਂ ਸ਼ੇਅਰ ਕੀਤੀ ਜਾਊ?
ਜੇ ਨੰਬਰ ਤੁਸੀਂ ਫਿਲ ਕਰਕੇ ਦੇ ਰਹੇ ਹੋ, ਉਹ ਨੰਬਰ ਸਾਡੇ ਕੋਲ ਹੈਗਾ। ਕਿਹੜੇ ਬੰਦੇ ਕੰਪਲੇਂਟ ਕਰ ਰਹੇ ਆ, ਉਹ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ।
ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਇਹਨਾਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਕੋਲ ਸ਼ਿਕਾਇਤਾਂ ਆਉਣਗੀਆਂ, ਕਿਵੇਂ WhatsApp chatbot ਕੰਮ ਕਰੇਗਾ ਔਰ ਪੂਰਾ ਦਾ ਪੂਰਾ ਇੱਕ Control room ਇਸੇ ਤੇ ਵਰਕ ਕਰੇਗਾ। ਨਸ਼ਾ ਤਸਕਰੀ ਦੇ ਖਿਲਾਫ ਇੱਕ ਵੱਡੀ ਮੁਹਿੰਮ ਕਿਹਾ ਜਾ ਸਕਦਾ ਹੈ ਕਿ ਵਿੱਢੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ ਔਰ ਉਹਦੇ ਤਹਿਤ ਹੀ ਇੱਕ WhatsApp chatbot number ਜਾਰੀ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ। ਔਰ ਕਿਸ ਤਰੀਕੇ ਦੇ ਨਾਲ ਇਹ ਵਰਕ ਕਰੇਗਾ, ਅਸੀਂ ਉਸ Control room ਦੇ ਅੰਦਰ ਆ ਜਿੱਥੇ ਪੂਰੀ ਸ਼ਿਕਾਇਤ ਆਉਣੀ ਹੈ, ਜਿੱਥੇ ਕੋਈ ਨਸ਼ਾ ਵਿਕਦਾ ਹੋਊਗਾ, ਨਸ਼ਾ ਤਸਕਰੀ ਕੋਈ ਕਰ ਰਿਹਾ ਹੋਊਗਾ, ਉਹਦੀ ਤੁਸੀਂ WhatsApp ਤੇ ਡਿਟੇਲ ਭੇਜਣੀ ਆ। ਨੰਬਰ ਆਪਣੇ ਫੋਨ 'ਚ Save ਕਰ ਲਿਓ। WhatsApp chatbot ਦਾ ਇਹ ਨੰਬਰ ਹੈ 9779100200। ਇਹ ਨੰਬਰ ਹੈ, ਇਹ ਤੁਸੀਂ ਆਪਣੇ ਮੋਬਾਈਲ ਦੇ ਵਿੱਚ Save ਕਰ ਲਿਓ। ਔਰ ਨਸ਼ਾ ਤਸਕਰੀ ਕਿਤੇ ਹੁੰਦੀ ਹੈ, ਕੋਈ ਨਸ਼ਾ ਵੇਚਦਾ ਹੈ, ਤਾਂ ਉਹਦੇ ਖਿਲਾਫ ਤੁਸੀਂ ਸ਼ਿਕਾਇਤ ਇਹਦੇ ਤੇ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਇਹ ਸ਼ਿਕਾਇਤ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚਣੀ ਹੈ ਔਰ ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਹਾਂ, ਕਿਉਂਕਿ WhatsApp chatbot ਦੀ ਪੂਰੀ ਡਿਟੇਲ ਜਿਹੜੀ ਹੈ ਉਹ ਇੱਥੇ ਆਉਣੀ ਹੈ। ਤਾਂ ਇੰਸਪੈਕਟਰ ਮਯੂਰ ਅੰਸਾਰੀ ਸਾਹਿਬ ਨੇ ਸਾਡੇ ਨਾਲ, ਗੱਲਬਾਤ ਇਹਨਾਂ ਨਾਲ ਕਰਾਂਗੇ ਕਿਉਂਕਿ ਲੀਡ ਕਰ ਰਹੇ ਨੇ ਇਸ ਨੂੰ, ਪੂਰੇ ਸਿਸਟਮ ਨੂੰ, ਕਿ ਕਿਸ ਤਰੀਕੇ ਦੇ ਨਾਲ ਇਹ ਡਿਟੇਲਸ ਇੱਥੇ ਆਉਣੀ ਹੈ। ਅੰਸਾਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇੱਕ ਨਵੀਂ ਸ਼ੁਰੂਆਤ ਹੈ, ਇਹ ਨਸ਼ੇ ਨੂੰ ਠੱਲ ਪਾਉਣ ਦੇ ਲਈ ਇੱਕ ਨਵੀਂ ਮੁਹਿੰਮ ਕਹੀ ਜਾ ਸਕਦੀ ਹੈ। ਤੁਸੀਂ ਦੇਖ ਰਹੇ ਹੋ ਪੂਰੇ ਸਿਸਟਮ ਨੂੰ, Control room ਨੂੰ, ਕਿਵੇਂ ਵਰਕ ਹੋਏਗਾ, ਕੀ ਕੰਪਲੇਂਟਸ ਕਿਸ ਤਰੀਕੇ ਨਾਲ ਆਉਣਗੀਆਂ ਔਰ ਕਿਵੇਂ ਕੰਮਕਾਜ ਹੋਏਗਾ ਇਹਦੇ ਤੇ। ਮੈਂ ਚਾਹੁੰਦਾ ਕਿ ਪੂਰਾ ਸਮਝਾਓ ਕਿਵੇਂ ਕੰਪਲੇਂਟਸ ਆਉਣਗੀਆਂ ਚੈਟਬੋਟ ਖੋਲ ਕੇ।
ਇੱਥੇ ਮੈਂ ਦੱਸਣਾ ਚਾਹਾਂਗਾ ਵੀ ChatBoart ਦਾ ਜਿਹੜਾ ਨੰਬਰ ਹੈਗਾ, ਇਟਸ 9779100200। ਇਸ ਨੰਬਰ 'ਤੇ ਤੁਸੀਂ ChatBoart 'ਤੇ ਮੈਸੇਜ ਕਰ ਸਕਦੇ ਹੋ। ਇੱਕ ਹੈਲੋ ਲਿਖਣ ਤੋਂ ਬਾਅਦ ਇਹ ਮੈਸੇਜ ਟ੍ਰਿਗਰ ਹੋ ਜਾਊਗਾ। ਇਸ ਤੋਂ ਬਾਅਦ ਕੰਪਿਊਟਰ ਤੁਹਾਨੂੰ ਆਟੋਮੈਟਿਕਲੀ ਰਿਪਲਾਈ ਕਰੂਗਾ।
ਠੀਕ ਹੈ, ਔਰ ਇਹ ਸਮਝਾਓ, ਇੱਧਰਲਾ ਦਿਖਾਓ, ਹਾਂ, ਇਸ ਪਾਰਟ ਨੂੰ ਦਿਖਾਓ ਜੀ।
ਇੱਥੇ ਅਸੀਂ ਪ੍ਰੈਕਟੀਕਲੀ ਤੁਹਾਨੂੰ ਇੱਕ ਵਾਰ ਦੱਸਦੇ ਹਾਂ। ਇਹ ਨੰਬਰ ਹੈਗਾ ਜਿਹੜਾ ਨੰਬਰ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਇਸ 'ਤੇ ਤੁਸੀਂ ਇੱਕ ਹੈਲੋ ਦਾ ਮੈਸੇਜ ਲਿਖੋਗੇ, ਪਲੀਜ਼ ਇਸ ਚੀਜ਼ 'ਤੇ ਹੈਲੋ ਦਾ ਮੈਸੇਜ ਲਿਖੋਗੇ ਤਾਂ ਇਹ ਤੁਹਾਨੂੰ ਪੁੱਛੂਗਾ ਵੀ ਲੈਂਗੁਏਜ, ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਪੰਜਾਬੀ ਜਾਂ English। For the time being ਇਹੀ ਦੋ ਲੈਂਗੁਏਜ ਹੈਗੇ। ਮੈਂ ਪੰਜਾਬੀ ਸਿਲੈਕਟ ਕਰਕੇ ਜੇ ਅੱਗੇ ਚੱਲਦਾ ਹਾਂ ਤਾਂ ਇਹ welcome message ਤੋਂ ਬਾਅਦ ਤੁਹਾਡੇ ਤੋਂ ਜਾਣਕਾਰੀ ਮੰਗੂਗਾ ਕਿ ਕਿਸ ਟਾਈਪ ਦੀ ਜਾਣਕਾਰੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ। ਜੇ ਮੈਂ ਜਨਤਕ ਸੁਰੱਖਿਆ ਬਾਰੇ ਇੱਕ ਜਾਣਕਾਰੀ ਸਿਲੈਕਟ ਕਰ ਲੈਂਦਾ ਤਾਂ ਇਸ ਜਾਣਕਾਰੀ ਤੋਂ ਬਾਅਦ ਉਹ ਡਿਟੇਲ ਮੰਗੂਗਾ ਵੀ ਕਿਸ ਕਿਸ ਟਾਈਪ ਦੀ ਅੱਗੇ ਜਾਣਕਾਰੀ ਡਰੱਗ ਸਪਲਾਈ ਬਾਰੇ। ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਤੁਹਾਡੇ ਏਰੀਏ 'ਚ ਕੋਈ ਡਰੱਗ ਸਪਲਾਈ ਕਰਦਾ ਹੈ, ਕੋਈ ਫਲਾਣਾ ਬੰਦਾ ਹੈ ਜਿਹੜਾ ਇਸ ਧੰਦੇ ਦੇ ਵਿੱਚ ਲੱਗਿਆ ਹੈ ਅਤੇ ਤੁਹਾਡੇ ਏਰੀਆ ਨੂੰ ਖਰਾਬ ਕਰ ਰਿਹਾ, ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ। ਇਹ ਸਿਲੈਕਟ ਕਰਨ ਤੋਂ ਬਾਅਦ ਉਹਦਾ ਨਾਮ ਮੰਗੂਗਾ। ਤੁਸੀਂ ਉਹਦਾ ਨਾਂ ਕੁਛ ਵੀ ਫਿਲ ਕਰਤਾ, ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਪੂਰੀ ਚੀਜ਼ ਫਿਲ ਕਰਨੀ ਹੈ। ਉਹਦੇ ਫਾਦਰ ਨੇਮ ਤੁਸੀਂ ਫਿਲ ਕਰਤਾ ਅਤੇ ਉਹਦਾ ਪਤਾ ਮੰਗੂਗਾ ਕਿਹੜੇ ਜ਼ਿਲ੍ਹੇ ਦਾ ਉਹ ਰਹਿਣ ਵਾਲਾ ਹੈ। ਮੈਂ ਇੱਥੇ ਕੋਈ ਵੀ ਇੱਕ ਜ਼ਿਲ੍ਹਾ ਸਿਲੈਕਟ ਕਰ ਲੈਂਦਾ। ਬੇਸਿਕਲੀ ਉਹਦੀ ਹਰ ਇਨਫੋਰਮੇਸ਼ਨ ਉਹ ਪੂਰੀ ਡਿਟੇਲ ਮੰਗੂਗਾ, ਕਿਹੜੇ ਥਾਣੇ ਦਾ ਰਿਹਾਇਸ਼ੀ ਹੈ, ਕਿਹੜੇ ਥਾਣੇ ਦਾ ਏਰੀਆ 'ਚ ਪੈਂਦਾ। ਮੈਂ ਅਜਨਾਲਾ ਸਿਲੈਕਟ ਕੀਤਾ। ਇਸ ਤੋਂ ਬਾਅਦ ਉਹ ਅੱਗੇ ਫੋਨ ਨੰਬਰ ਔਰ ਬਾਕੀ ਐਡਰੈਸ ਦੀ ਡਿਟੇਲ ਮੰਗੂਗਾ, ਗਲੀ ਨੰਬਰ ਜਾਂ ਹੋਰ ਜੇ ਕੋਈ ਤੁਹਾਡੇ ਕੋਲ ਡਿਟੇਲ ਹੈਗੀ ਹੈ ਤੁਸੀਂ ਸ਼ੇਅਰ ਕਰੋ। ਮੈਂ ਇੱਥੇ ਲਿਖ ਦਿੰਦਾ ਕੋਈ ਨਹੀਂ, ਕਿ ਸਾਡੇ ਕੋਲ ਹਜੇ ਕੋਈ ਡਿਟੇਲ ਨਹੀਂ ਹੈ। ਅੱਗੇ ਉਹ ਮੋਬਾਈਲ ਨੰਬਰ ਮੰਗ ਰਿਹਾ, ਮੋਬਾਈਲ ਨੰਬਰ ਮੈਂ ਫਿਲ ਕਰਦਾ ਹਾਂ ਅਤੇ ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਸਾਡੇ ਲਈ ਸਾਰੇ ਇਹੀ ਮੇਨ ਇੰਪੋਰਟੈਂਟ ਚੀਜ਼ ਹੈ, ਤੁਸੀਂ ਉਹਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ ਅਸੀਂ ਉਸ 'ਤੇ ਐਕਸ਼ਨ ਲਵਾਂਗੇ। ਐਕਸ਼ਨ ਲੈਣ ਤੋਂ ਬਾਅਦ ਤੁਹਾਨੂੰ ਰਿਵਰਟ ਬੈਕ ਵੀ ਕਰਾਂਗੇ। ਇਸ ਤੋਂ ਤੁਹਾਨੂੰ ਇਹ ਵੀ ਪਤਾ ਲੱਗੂਗਾ ਵੀ ਤੁਹਾਡੀ ਦਿੱਤੀ ਜਾਣਕਾਰੀ 'ਤੇ ਕੀ ਐਕਸ਼ਨ ਹੋਇਆ। ਅਤੇ ਤੁਸੀਂ ਸਾਡੇ ਨਾਲ ਕੋਈ ਵੀਡੀਓ ਸ਼ੇਅਰ ਕਰ ਸਕਦੇ ਹੋ, ਆਡੀਓ ਸ਼ੇਅਰ ਕਰ ਸਕਦੇ ਹੋ, ਜਿਸ ਦੇ ਨਾਲ ਸਾਨੂੰ ਹੈਲਪ ਹੋਊਗੀ ਉਸ ਬੰਦੇ ਨੂੰ ਟਰੇਸ ਕਰਨ ਲਈ।
ਅੱਛਾ, ਤਕਰੀਬਨ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਹੋ ਗਿਆ ਹੋਣਾ ਨੰਬਰ ਜਾਰੀ ਕੀਤੇ ਨੂੰ, ਕਿ ਹੁਣ ਤੱਕ ਕੁਝ ਲੋਕਾਂ ਨੇ ਸੰਪਰਕ ਕੀਤਾ ਤੁਹਾਡੇ ਨਾਲ, ਕੋਈ ਕੰਪਲੇਂਟਸ ਆਈਆਂ ਜਾਂ ਅਜੇ
ਕੰਪਲੇਂਟਸ ਰਿਸੀਵ ਹੋ ਰਹੀ ਹੈ।
ਹੋ ਰਹੀਆਂ?
ਅਸੀਂ ਤੁਹਾਡੇ ਨਾਲ ਐਕਸ਼ਨ ਲੈਣ ਤੋਂ ਬਾਅਦ ਫੋਰ ਸ਼ੋਰ ਜਲਦੀ ਸ਼ੇਅਰ ਕਰਾਂਗੇ।
ਨਹੀਂ, ਮੈਂ ਚਲੋ ਉਹਨਾਂ ਦੀ ਆਇਡੈਂਟੀਟੀ ਨਹੀਂ ਪੁੱਛਣੀ, ਵੈਸੇ ਮਤਲਬ ਤੁਹਾਨੂੰ ਰਿਸਪੌਂਸ ਆਉਣਾ ਸ਼ੁਰੂ ਹੋ ਗਿਆ।
ਤੁਹਾਡੇ ਇਹ ਨੰਬਰ ਫਲੈਸ਼ ਕਰਨ ਤੋਂ ਬਾਅਦ ਹੁਣ ਸਾਨੂੰ ਕਾਫੀ ਕੰਪਲੇਂਟਸ ਰਿਸੀਵ ਹੋ ਚੁੱਕੀਆਂ।
ਇਸ ਚੀਜ਼ ਨੂੰ ਲੈ ਕੇ ਜ਼ਰੂਰ ਹੁੰਦਾ ਲੋਕਾਂ ਨੂੰ, ਅੰਸਾਰੀ ਜੀ, ਕਿ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜੇ, ਕਿਉਂਕਿ ਗਰਾਊਂਡ ਤੇ ਜਦੋਂ ਲੋਕ ਵਿਚਰਦੇ ਆ, ਬੰਦੇ ਨੂੰ ਪਤਾ ਹੁੰਦਾ ਕਿ ਸਾਡੇ ਮੁਹੱਲੇ ਦੇ ਵਿੱਚ ਕੀ ਹੋ ਰਿਹਾ, ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਪਰ ਲੋਕ ਡਰਦੇ ਆ ਕਿ ਕਿਤੇ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜੇ, ਸਾਡੀ ਜਾਣਕਾਰੀ ਨਾ ਪਤਾ ਲੱਗ ਜੇ, ਜਾਂ ਪੁਲਿਸ ਨਾ ਦੱਸ ਦੇ ਜਾਂ ਕੋਈ ਹੋਰ ਨਾ ਦੱਸ ਦੇ ਕਿ ਭਾਈ ਕਿਸ ਨੇ ਸ਼ਿਕਾਇਤ ਸਾਡੀ ਕੀਤੀ ਹੈ। ਇਹ ਇਸ ਚੀਜ਼ ਨੂੰ ਲੈ ਕੇ ਤੁਸੀਂ ਸ਼ੋਰ ਕਰਦੇ ਹੋ ਕਿ ਕਿਸੇ ਦੀ ਜਾਣਕਾਰੀ ਨਹੀਂ ਸ਼ੇਅਰ ਕੀਤੀ ਜਾਊ ਕਿਸੇ ਨਾਲ, ਕਿ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਤੱਕ ਨਸ਼ਾ ਤਸਕਰੀ ਕਰਨ ਵਾਲੇ ਦੀ ਕਿਹਨੇ ਸਾਂਝੀ ਕੀਤੀ ਹੈ?
ਇਸ ਚੀਜ਼ ਲਈ ਅਸੀਂ ਸਾਰਿਆਂ ਨਾਲ ਮਤਲਬ ਸ਼ੋਰਿਟੀ ਤੁਹਾਨੂੰ ਦਿੰਦੇ ਹਾਂ ਕਿ ਅਸੀਂ ਕਦੇ ਵੀ ਕਿਸੇ ਦੀ ਵੀ ਇਨਫੋਰਮੇਸ਼ਨ ਲੀਕ ਨਹੀਂ ਹੋਣ ਦੇਵਾਂਗੇ, ਨਾ ਹੀ ਉਹ ਇਨਫੋਰਮੇਸ਼ਨ ਸਾਡੇ ਕੋਲ ਆਊਗੀ। ਈਵਨ ਤੁਸੀਂ ਜਿਹੜੀ ਵੀ ਕੰਪਲੇਨੈਂਟ ਹੈਗਾ, ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ, ਅਸੀਂ ਉਹਨੂੰ ਲੀਕ ਵੀ ਨਹੀਂ ਕਰ ਸਕਦੇ। ਸਾਡੇ ਕੋਲ ਸਿਰਫ ਉਹ ਇਨਫੋਰਮੇਸ਼ਨ ਆਊਗੀ ਜਿਹੜੀ ਤੁਸੀਂ ਸ਼ੇਅਰ ਕਰ ਰਹੇ ਹੋ, ਜਿਹੜੀ ਤੁਸੀਂ ਫਿਲ ਕਰਕੇ ਸਾਡੇ ਨਾਲ ਭੇਜ ਰਹੇ ਹੋ। ਜੇ ਨੰਬਰ ਤੁਸੀਂ ਫਿਲ ਕਰਕੇ ਦੇ ਰਹੇ ਹੋ, ਉਹ ਨੰਬਰ ਸਾਡੇ ਕੋਲ ਹੈਗਾ। ਕਿਹੜੇ ਬੰਦੇ ਕੰਪਲੇਂਟ ਕਰ ਰਹੇ ਹੋ, ਉਹ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ।
ਠੀਕ ਹੈ, ਔਰ ਜਿਹੜੀ ਵੀਡੀਓ ਆਊਗੀ ਉਹਨੂੰ ਤੁਸੀਂ ਫਿਰ ਆਪਦੇ ਲੈਵਲ ਤੇ ਵੈਰੀਫਾਈ ਕਰੋਗੇ ਔਰ ਉਸ ਤੋਂ ਬਾਅਦ ਫਿਰ Action ਹੋਏਗਾ।
ਇਹ ਪੂਰੀ ਟੀਮ ਇਸੇ ਲਈ ਇੱਥੇ ਅਵੇਲੇਬਲ ਹੈ ਕਿ ਵੀਡੀਓ, ਆਡੀਓ ਤੁਸੀਂ ਜੋ ਵੀ ਸ਼ੇਅਰ ਕਰੋਗੇ, ਉਸ ਅਸੀਂ ਇੱਥੇ ਵੈਰੀਫਾਈ ਕਰਾਂਗੇ, ਉਹਨੂੰ ਚੈੱਕ ਕਰਕੇ ਜੇ ਉਹ 'ਤੇ Action ਲੈਣ ਵਾਲਾ Action ਲਵਾਂਗੇ, ਜੇ ਕੋਈ ਬਿਲਕੁਲ ਹੀ ਵੇਸਟੇਜ ਹੈ ਤਾਂ ਉਸ ਚੀਜ਼ 'ਤੇ ਡਿਫਰੈਂਟ Action ਲਿਆ ਜਾਊਗਾ। Thank you.
ਤਾਂ ANTF, anti narcotics task force ਦਾ ਗਠਨ ਕੀਤਾ ਗਿਆ ਹੈ। ਨੰਬਰ ਬਕਾਇਦਾ ਤੌਰ ਤੇ ਇੱਕ ਜਾਰੀ ਕੀਤਾ ਗਿਆ। ਪੂਰਾ ਇਹ Control room ਹੈ ਔਰ ਇੱਥੇ ਸਾਰੀਆਂ ਸ਼ਿਕਾਇਤਾਂ ਰਿਸੀਵ ਹੋਣੀਆਂ, ਇੱਥੇ ਸਾਰੀਆਂ ਸ਼ਿਕਾਇਤਾਂ ਆਉਣਗੀਆਂ ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਨਾਲ ਇਹਨਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ, ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਇਹਨਾਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਕੋਲ ਸ਼ਿਕਾਇਤਾਂ ਆਉਣਗੀਆਂ, ਕਿਵੇਂ WhatsApp chatbot ਕੰਮ ਕਰੇਗਾ ਔਰ ਪੂਰਾ ਦਾ ਪੂਰਾ ਇੱਕ Control room ਇਸੇ ਤੇ ਵਰਕ ਕਰੇਗਾ। ਨਸ਼ਾ ਤਸਕਰੀ ਦੇ ਖਿਲਾਫ ਇੱਕ ਵੱਡੀ ਮੁਹਿੰਮ ਕਿਹਾ ਜਾ ਸਕਦਾ ਹੈ ਕਿ ਵਿੱਢੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਔਰ 800 ਜਣੇ ਇਸ ਪੂਰੀ ਟੀਮ ਦੇ ਵਿੱਚ ਸ਼ਾਮਲ ਹੋਣਗੇ। ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਸ਼ਿਕਾਇਤਾਂ ਆਉਣਗੀਆਂ, ਜਿਨ੍ਹਾਂ ਦੇ ਉੱਪਰ Action ਹੁੰਦਾ ਹੋਇਆ ਨਜ਼ਰ ਆਏਗਾ। ਖਾਸ ਤੌਰ ਤੇ ਜਿਹੜੀ ਚੀਜ਼ ਦਾ ਲੋਕਾਂ ਨੂੰ ਇੱਕ ਚੀਜ਼ ਦਾ ਡਰ ਹੁੰਦਾ ਹੈ ਕਿ ਜੋ ਸਾਡਾ ਨਾਮ ਜਾਂ ਸਾਡਾ ਪਤਾ ਨਾ ਰਿਵੀਲ ਹੋ ਜੇ ਔਰ ਨਸ਼ਾ ਤਸਕਰ ਜੋ ਨੇ ਉਹ ਸਾਡੇ ਤੇ ਕੋਈ ਹਮਲਾ ਨਾ ਕਰਵਾ ਦੇਣ, ਇਸ ਤਰ੍ਹਾਂ ਦਾ ਆਮ ਤੌਰ ਤੇ ਡਰ ਹੁੰਦਾ ਲੋਕਾਂ ਨੂੰ। ਤਾਂ ਉਸ ਨੂੰ ਲੈ ਕੇ ਇਹਨਾਂ ਨੇ ਸ਼ੋਰਟੀ ਦਿੱਤੀ ਹੈ, ਸ਼ੋਰ ਕੀਤਾ ਕਿ ਕਿਸੇ ਦੀ ਵੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਜਾਏਗੀ ਔਰ ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ ਕੋਈ ਨਸ਼ਾ ਤਸਕਰੀ ਕਰਦਾ ਤਾਂ ਜ਼ਰੂਰ ਇਹ ਨੰਬਰ ਆਪਣੇ ਫੋਨ ਦੇ ਵਿੱਚ Save ਕਰ ਲਓ ਔਰ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਓ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Mohali.